ਜੋ ਇਸ ਆਤੰਕਵਾਦੀ ਹਮਲੇ 'ਚ ਖਤਮ ਹੋ ਗਏ, ਪ੍ਰਭੂ ਨੂੰ ਪਿਆਰੇ ਹੋ ਗਏ, ਉਹਨਾਂ ਦੀ ਆਤਮਾ ਨੂੰ ਸ਼ਾਂਤੀ ਮਿਲੇ। ਜੋ ਉਹਨਾਂ ਦੇ ਦੁਖੀ ਪਰਿਵਾਰ ਹੈ, ਉਹਨਾਂ ਨੂੰ ਇਸ ਭਾਣਾ ਮੰਨਣ ਦਾ ਬਲ ਬਖਸ਼ੇ ਪ੍ਰਭੂ। ਬਹੁਤ ਸਾਰੇ ਦੇਸ਼ ਦੇ ਲੋਕ ਉਥੇ ਪੀੜਿਤ ਨੇ, ਜਿਨ੍ਹਾਂ ਦੇ ਬਹੁਤ ਜ਼ਿਆਦੀਆਂ ਗਹਿਰੀਆਂ ਸੱਟਾਂ ਵੱਜੀਆਂ, ਉਹਨਾਂ ਨੂੰ ਜਲਦੀ ਪ੍ਰਭੂ ਤੰਦਰੁਸਤੀ ਬਖਸ਼ਣ। congressparty ਇਸ ਹਮਲੇ ਦੀ ਬਹੁਤ ਸਖਤੀ ਨਾਲ ਨਿਖੇਧੀ ਤੇ ਨਿੰਦਿਆ ਕਰਦੀ ਹੈ। ਸੂਬੇ ਦੀ ਤੇ ਹਿੰਦੁਸਤਾਨ ਦੀ ਸਰਕਾਰ ਨੂੰ ਰਾਜਨੀਤੀ ਤੋਂ ਹਟ ਕੇ ਇਸ ਦੇ ਵਿੱਚ ਸਰਬ ਪਾਰਟੀ ਮੀਟਿੰਗ ਬੁਲਾਉਣੀ ਚਾਹੀਦੀ ਹੈ। congressparty ਦੇਸ਼ ਦੀ ਅਖੰਡਤਾ ਤੇ ਏਕਤਾ ਦੇ ਲਈ ਹਰ ਕੀਮਤ ਤੇ ਦੇਸ਼ ਦੇ ਵਿੱਚ ਲੋਕਾਂ ਦੀ ਅਮਨ ਸ਼ਾਂਤੀ ਬਣਾਏ ਰੱਖਣ ਲਈ ਹਰ ਕੀਮਤ ਤੇ ਲੋਕਾਂ ਦੇ ਨਾਲ ਤੇ ਸਰਕਾਰਾਂ ਦੇ ਨਾਲ ਸਾਂਝੀ ਸੋਚ ਦੇ ਨਾਲ ਕੰਮ ਕਰਨ ਨੂੰ ਤਿਆਰ ਹੈ। ਆਤੰਕਵਾਦ ਦਾ ਮੂੰਹ ਤੋੜਵਾਂ ਜਵਾਬ ਦੇਣਾ ਚਾਹੀਦਾ ਹੈ ਔਰ 22 ਘੰਟੇ ਤੋਂ ਉੱਤੇ ਹੋ ਗਏ, ਇਸ ਦੇ ਵਿੱਚ ਹਜੇ ਤੱਕ ਅਜਿਹੀ ਕੋਈ ਵੀ ਗਤੀਵਿਧੀ ਸਰਕਾਰਾਂ ਨੇ ਨਹੀਂ ਕੀਤੀ ਜਿਹਦੇ ਨਾਲ ਹਿੰਦੁਸਤਾਨ ਦੇ ਲੋਕ, ਕਸ਼ਮੀਰ ਦੇ ਲੋਕ ਤੇ ਜਿਨ੍ਹਾਂ ਦੇ ਪਰਿਵਾਰਾਂ ਦੇ ਲੋਕ ਮਰ ਗਏ, ਚਲੇ ਗਏ, ਸ਼ਹੀਦ ਹੋ ਗਏ, ਉਹਨਾਂ ਨੂੰ ਸੰਤਾਵਨਾ ਮਿਲੇ। ਮੌਕੇ ਦੇ ਹਿੰਦੁਸਤਾਨ ਸਰਕਾਰ ਨੂੰ ਚਾਹੀਦਾ ਬਹੁਤ ਸਖਤੀ ਨਾਲ ਪਾਕਿਸਤਾਨ ਨਾਲ ਤੇ ਅੱਤਵਾਦੀਆਂ ਨਾਲ ਬਹੁਤ ਸਖਤੀ ਨਾਲ ਨਜਿੱਠਣਾ ਚਾਹੀਦਾ ਹੈ। ਹਰ ਤਰ੍ਹਾਂ ਦੀ ਸਖਤੀ ਅਪਣਾਉਣੀ ਚਾਹੀਦੀ ਹੈ। ਇਸ ਨਾਲ ਦੇਸ਼ ਦੀ ਏਕਤਾ ਤੇ ਅਖੰਡਤਾ ਬਰਕਰਾਰ ਰਹੂਗੀ ਔਰ ਜਿਹੜੇ ਪਰਿਵਾਰ ਦੁਖੀ ਪਰਿਵਾਰ ਘਰਾਂ 'ਚ ਬੈਠੇ ਹੈ, ਉਹਨਾਂ ਦਾ ਦੁੱਖ ਤੇ ਉਹਨਾਂ ਦਾ ਘਾਟਾ ਦਾ ਪੂਰਾ ਨਹੀਂ ਕੀਤਾ ਜਾ ਸਕਣਾ, ਪਰ ਸ਼ਾਇਦ ਉਹਨਾਂ ਦੇ ਮਨ ਨੂੰ ਸੰਤਾਵਨਾ ਮਿਲੂਗੀ, ਉਹਨਾਂ ਦੀ ਆਤਮਾ ਨੂੰ ਜੋ ਵਿਛੜੇ ਹੈ ਉਹਨਾਂ ਨੂੰ ਸ਼ਾਂਤੀ ਮਿਲੂਗੀ। ਇਹੀ ਸਾਡੀ congressparty ਨਿਊ ਅਸੀਂ ਜੋ ਅੱਜ ਸੀਗਾ ਇਹ ਸ਼ਰਧਾਂਜਲੀ ਦਾ ਪ੍ਰੋਗਰਾਮ ਸੀ। ਅਸੀਂ ਸਾਰਿਆਂ ਨੇ ਮੌਨ ਰੱਖ ਕੇ ਉਸ ਤੋਂ ਬਾਅਦ ਜੋ ਕੈਂਡਲ ਜਲਾ ਕੇ ਉਹਨਾਂ ਆਤਮਾ ਦੀਆਂ ਸ਼ਾਂਤੀ ਲਈ ਪ੍ਰੇ ਕੀਤਾ।
7 ਦਿਨ ਹੋਏ ਸੀ ਵਿਆਹ ਹੋਏ ਨੂੰ ਇੱਕ ਲੈਫਟੀਨੈਂਟ ਕਰਨਲ ਜਿਹੜਾ ਗਿਆ ਮੈਰਿਜ, ਕੀ ਕਹਿਣਾ ਚਾਹੋਗੇ?
16 ਤਰੀਕ ਨੂੰ ਮੈਰਿਜ ਹੋਈ ਸੀ, 22।
ਫੋਟੋ ਵੀ ਵਾਇਰਲ ਹੋ ਗਈ।
ਦੇਖੋ, 16 ਤਰੀਕ ਨੂੰ ਵਿਆਹ ਹੋਇਆ ਸੀ। ਹਜੇ ਪਰਿਵਾਰ ਦੇ ਵਿੱਚੋਂ ਜਿਵੇਂ ਕਹਿੰਦੇ ਆ ਘਰਾਂ ਚੋਂ ਮਠਾਈ ਵੀ ਖਤਮ ਨਹੀਂ ਹੁੰਦੀ, ਖੁਸ਼ੀਆਂ ਦੇ ਖੇੜੇ ਵੀ ਖਤਮ ਨਹੀਂ ਹੁੰਦੇ, ਰੰਗ ਵੀ ਜਿਹੜੇ ਹੱਥਾਂ ਤੇ ਜਾਂ ਕਿਤੇ ਹੋਰ ਪਰਿਵਾਰ ਦੇ ਸੂਟ ਕੱਪੜੇ ਜਿਹੜੇ ਹੁੰਦੇ ਆ ਉਹ ਵੀ ਹਜੇ ਸਾਂਭੇ ਨਹੀਂ ਹੁੰਦੇ, ਰਿਸ਼ਤੇਦਾਰ ਵੀ ਪੂਰਨ ਤਰ੍ਹਾਂ ਦੇ ਜਿਹੜੇ ਪੁਰਾਣੇ ਬਜ਼ੁਰਗ ਹੁੰਦੇ ਆ ਜੇ ਘਰੇ ਹੀ ਬੈਠੇ ਹੁੰਦੇ ਆ। ਇਹ ਜਿਹੜੀ ਘਟਨਾ ਹੋਈ ਹੈ ਬਹੁਤ ਹੀ ਮੰਦਭਾਗੀ ਹੋਈ ਹੈ, ਜਿਹੜੀ ਕਰਨਾਲ ਕੱਲਾ ਨਹੀਂ, ਇਹਦੇ ਦੇਸ਼ ਇਸ ਵਾਸਤੇ ਪੂਰਾ ਸ਼ੋਕਗ੍ਰਸਤ।
ਰਾਜਨ ਜੀ, 3 ਤਰੀਕ ਨੂੰ ਯਾਤਰਾ ਸ਼ੁਰੂ ਹੋਣੀ ਸੀ ਅਮਰਨਾਥ ਦੀ ਯਾਤਰਾ। 2000 ਦੇ ਵਿੱਚ ਪਹਿਲਾਂ ਅਮਰਨਾਥ ਯਾਤਰੀਆਂ ਤੇ ਵੀ ਅਟੈਕ ਕੀਤਾ ਸੀ, ਪਰ ਪੀਐਮ ਨੇ ਦੁਬਾਰਾ ਫੇਰ ਹੁਣ ਹੋਇਆ। ਕਿਵੇਂ ਦੇਖਦੇ ਹੋ ਪੀਐਮ ਦਾ ਰੋਲ?
ਦੇਖੋ, ਜਿੱਥੋਂ ਤੱਕ ਅਮਰਨਾਥ ਜੀ ਦੀ ਯਾਤਰਾ ਦਾ ਸਵਾਲ ਹੈ, ਜਿਹੜਾ ਇਹ ਅਟੈਕ ਹੋਇਆ ਨੋ ਡਾਊਟ ਇਹਦੇ ਨਾਲ ਕਸ਼ਮੀਰ ਦੇ ਵਿੱਚ ਜਿਹੜੇ ਪਰਯਟਨ ਤੇ ਯਾਤਰੀ ਜਾਣੇ ਆ, ਉਹਨਾਂ ਦੀ ਸੋਚ ਤੇ ਤੇ ਉਹਨਾਂ ਦੇ ਪੈਰਾਂ ਤੇ ਵਿਰਾਮ ਤਾਂ ਲੱਗੂਗਾ, ਇੱਕ ਵਾਰ ਸੋਚਣਗੇ ਜ਼ਰੂਰ। ਪਰ ਜੇ ਮੌਕੇ ਦੀਆਂ ਸਰਕਾਰਾਂ ਹੁਣ ਇਹਨੂੰ ਸਖਤੀ ਨਾਲ ਨਜਿੱਠ ਲੈਂਦੀਆਂ, ਤਾਂ ਫਿਰ ਲੋਕ ਪ੍ਰਭੂ ਦੇ ਦਰਸ਼ਨ ਕਰਨ ਵਾਸਤੇ ਯਾਤਰਾ 'ਚ ਵੀ ਪੂਰਨ ਜਾ ਸਕਣਗੇ। ਪੂਰੇ ਪ੍ਰਬੰਧ ਕਰਨੇ ਚਾਹੀਦੇ ਆ, ਦੁਬਾਰਾ ਇਹੋ ਜਿਹੇ ਕਾਰਨਾਮੇ ਨਹੀਂ ਹੋਣੇ ਚਾਹੀਦੇ। ਇੰਟੈਲੀਜੈਂਸ ਏਜੰਸੀਆਂ ਜਿਹੜੀਆਂ ਫੇਲ ਹੋਈਆਂ, ਜਿਹੜੀਆਂ ਦੁਰਵਰਤੋਂ ਕਰਕੇ ਹਿੰਦੁਸਤਾਨ 'ਚ ਹੋਰ ਪਾਸੇ ਲਾਈਆਂ ਵੀਆਂ, ਉਹਨਾਂ ਨੂੰ ਸਹੀ ਅਰਥ ਲਾ ਕੇ ਇੰਟੈਲੀਜੈਂਸ ਏਜੰਸੀਆਂ ਨੂੰ ਇਹਨਾਂ ਦੇ ਵਿੱਚ ਜ਼ਰੂਰ ਉਹਨਾਂ ਨਾਲ ਵੀ ਸਖਤੀ ਨਾਲ ਨਜਿੱਠਣਾ ਚਾਹੀਦਾ ਕਿ ਉਹਨਾਂ ਕੋਲ ਇਹ ਗੱਲਾਂ ਦੀ ਗੱਲ ਕਿਉਂ ਨਹੀਂ ਆਈ ਤੇ ਇਹ ਰੋਕਿਆ ਜਾ ਸਕਦਾ।
ਅੱਤਵਾਦ ਦਾ ਕਹਿੰਦੇ ਧਰਮ ਨਹੀਂ ਹੁੰਦਾ ਕੋਈ, ਉਹਨਾਂ ਨੇ ਧਰਮ ਪੁੱਛ ਕੇ, ਨੰਗੇ ਕਰਕੇ, ਗੁਪਤ ਅੰਗ ਦੇਖ ਕੇ ਫਿਰ ਗੋਲੀਆਂ ਮਾਰੀਆਂ ਕਿੰਨਿਆਂ ਕਰਦਾ ਹੀ।
ਦੇਖੋ, ਜਿਹੜੇ ਅੱਤਵਾਦੀ ਆਏ, ਉਹਨਾਂ ਦਾ ਪਲਾਨ ਸੀ ਹਿੰਦੁਸਤਾਨ ਨੂੰ ਤੋੜਨ ਵਾਸਤੇ, ਹਿੰਦੁਸਤਾਨ 'ਚ ਮਾਹੌਲ ਖਰਾਬ ਕਰਨ ਵਾਸਤੇ। ਉਹਨਾਂ ਨੇ ਨੋ ਡਾਊਟ ਉਥੇ ਮੌਕੇ ਦੇ ਲੋਕਾਂ ਤੋਂ ਉਹਨਾਂ ਦਾ ਧਰਮ ਪੁੱਛ ਕੇ ਹੀ ਗੋਲੀਆਂ ਮਾਰੀਆਂ।
ਦਸਤਾਂ ਦੀ ਕਰ ਰਿਹਾ।
ਬਹੁਤ ਮੰਦਭਾਗੀ ਤੇ ਮਾੜੀ ਘਟਨਾ ਹੈ।
ਮੈਂ ਕਿ Bathinda ਸ਼ਹਿਰ ਦਾ ਵਿਧਾਇਕ ਹਾਂ।
ਹਿੰਦੁਸਤਾਨ 'ਚ ਅਖੰਡਤਾ, ਏਕਤਾ ਨੂੰ ਤੋੜਨ ਵਾਸਤੇ ਉਹਨਾਂ ਨੇ ਇਹੋ ਜਿਹੀਆਂ ਚੀਜ਼ਾਂ ਕੀਤੀਆਂ। ਬਹੁਤ ਹੀ ਮੰਦਭਾਗੀ ਘਟਨਾ ਹੈ, ਸ਼ਰਮਨਾਕ ਘਟਨਾ ਹੈ।
ਮੈਂ ਕੋਈ ਪਾਰਟੀ ਦੇ ਤੌਰ ਤੇ ਨਹੀਂ, ਮੇਰਾ ਸ਼ਹਿਰੀ ਹੋਣ ਦੇ ਨਾਤੇ, ਕਿਉਂਕਿ ਸ਼ਹਿਰ ਦਾ ਮੁਖੀ ਮੈਨੂੰ ਲੋਕਾਂ ਨੇ ਚੁਣਿਆ।
ਬਹੁਤ ਸਖਤੀ ਨਾਲ ਉਹਨਾਂ ਲੋਕਾਂ ਨਾਲ, ਉਹਨਾਂ ਦੇ ਪਰਿਵਾਰਾਂ ਨਾਲ ਜਾਂ ਉਹਨਾਂ ਦੇ ਜਿਹੜੇ ਆਕਾ ਨਾਲ ਬਹੁਤ ਸਖਤੀ ਨਾਲ ਨਜਿੱਠਣਾ ਚਾਹੀਦਾ।
ਮੇਰੀ ਡਿਊਟੀ ਹੈ ਕਿ ਮੇਰੇ ਦੇਸ਼ ਦੇ ਕਿਸੇ ਹਿੱਸੇ ਦੇ ਵਿੱਚ ਅਗਰ ਕੋਈ ਅਜਿਹੀ ਘਟਨਾ।